ਬੇਹੱਦ ਮੰਦਭਾਗੀ ਘਟਨਾ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਚਾਰਾਂ ਭੈਣਾਂ ਦੇ ਇਕਲੌਤੇ ਭਰਾ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲਈ ਆ। ਦੱਸਿਆ ਜਾ ਰਿਹਾ ਕਿ ਇਸ ਮੁੰਡੇ ਦਾ ਨਾਂ ਸਰਵਨ ਸਿੰਘ ਆ, ਉਮਰ ਇਹਦੀ 26 ਕੁ ਸਾਲ ਆ ਤੇ ਇਹ ਜੇਸੀਬੀ ਚਲਾਉਣ ਦਾ ਕੰਮ ਕਰਦਾ ਸੀ। ਤਾਂ ਇਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਮੁੰਡੇ ਦੇ ਪਿਤਾ ਦੀ ਹਾਲਤ ਤਾਂ ਦੇਖੀ ਨਹੀਂ ਜਾਂਦੀ, ਜਿਹੜਾ ਉੱਚੀ ਉੱਚੀ ਗਲੀਆਂ ਦੇ ਅੰਦਰ ਰੋ ਰਿਹਾ ਏ ਤੇ ਨਾਲੇ ਇੱਕ ਇਲਜ਼ਾਮ ਕਿਸੇ ਪਿੰਡ ਦੇ ਹੀ ਦੂਸਰੇ ਵਿਅਕਤੀਆਂ ਦੇ ਉੱਪਰ ਲਗਾ ਰਿਹਾ, ਕਿਸੇ ਇੱਕ ਪਰਿਵਾਰ ਦੇ ਉੱਪਰ ਲਗਾ ਰਿਹਾ ਕਿ ਉਸ ਪਰਿਵਾਰ ਨੇ ਆ ਕੇ ਸਾਡੇ ਪੁੱਤ ਨੂੰ ਡਰਾਇਆ, ਧਮਕਾਇਆ, ਜਿਹਦੇ ਕਰਕੇ ਸਾਡੇ ਪੁੱਤ ਨੇ ਜ਼ਹਿਰੀਲੀ ਦਵਾਈ ਨਿਗਲ ਗਈ। ਪਰਿਵਾਰ ਦਾ ਕਹਿਣਾ ਨਿਗਲ ਲਈ ਆ। ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਇਕਲੌਤਾ ਹੀ ਪੁੱਤ ਸੀ, ਉਹੀ ਕਮਾਉਣ ਵਾਲਾ ਸੀ ਤੇ ਉਹੀ ਅੱਜ ਸਾਡੇ ਕੋਲ ਨਹੀਂ ਰਿਹਾ। ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਮੁੰਡਾ ਸੀ, ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਪੁੱਤ ਇੱਕ ਕੁੜੀ ਨੂੰ ਘਰ ਲੈ ਕੇ ਆਇਆ ਸੀ, ਤਾਂ ਜਿਹੜਾ ਪਿੰਡ ਦਾ ਕੋਈ ਦੂਸਰਾ ਪਰਿਵਾਰ ਸੀ, ਉਹ ਆ ਕੇ ਸਾਡੇ ਘਰ ਮੁੰਡੇ ਨੂੰ ਡਰਾਉਣ ਧਮਕਾਉਣ ਲੱਗਾ, ਹੱਥੋਂ ਪਾਈ ਵੀ ਹੋਏ, ਜਿਹਦੇ ਕਰਕੇ ਮੁੰਡਾ ਕਾਫੀ ਜ਼ਿਆਦਾ ਡਰ ਗਿਆ ਤੇ ਸ਼ਾਮ ਨੂੰ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜ਼ਿੰਦਗੀ ਖਤਮ ਕਰ ਲਈ। ਮੁੰਡੇ ਨੇ ਖੁਦਕੁਸ਼ੀ ਕਰ ਲਈ। ਬੇਹੱਦ ਮੰਦਭਾਗੀ ਘਟਨਾ। ਅੱਜ ਉਹਨਾਂ ਚਾਰਾਂ ਭੈਣਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਆ, ਜਿਨ੍ਹਾਂ ਦਾ ਇਹ ਇਕਲੌਤਾ ਭਰਾ ਸੀ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕਮਾਈ ਕਰਨ ਵਾਲਾ ਹੀ ਇਹ ਸੀ।